ਥੋੜਾ ਜਿਹਾ ਅੱਜ ਵੱਡਾ ਧਰਨਾ ਲਗਾਇਆ ਗਿਆ, ਕਿਹੜੇ ਕਿਹੜੇ ਜਥੇਬੰਦੀਆਂ ਪਹੁੰਚੀਆਂ ਨੇ ਤੇ ਕੀ ਮੁੱਦੇ ਨੂੰ ਲੈ ਕੇ?
ਦੇਖੋ, ਐਸਕੇਐਮ ਦੇ ਨਾਲ ਸੰਬੰਧਿਤ ਜਥੇਬੰਦੀਆਂ ਸਾਰੀਆਂ ਹੀ ਨੇ ਤੇ ਅੱਜ ਆਪਣੇ ਪੰਜਾਬ ਦੇ ਵਿੱਚੋਂ ਮੇਰਾ ਖਿਆਲ ਹੈ ਕੋਈ ਵੀ ਜਥੇਬੰਦੀ ਇਹੋ ਜਿਹੀ ਨਹੀਂ ਹੋਊਗੀ, ਚਾਹੇ ਸਟੂਡੈਂਟ ਜਥੇਬੰਦੀ ਹੈ, ਚਾਹੇ ਬਿਜਲੀ ਬੋਰਡ ਵਾਲੇ ਨੇ, ਚਾਹੇ ਹੋਰ ਮੁਲਾਜ਼ਮ ਜਥੇਬੰਦੀਆਂ ਨੇ, ਨੌਜਵਾਨ ਨੇ, ਬੀਬੀਆਂ ਨੇ, ਟੋਟਲ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਅੱਜ ਐਸਕੇਐਮ ਦੇ ਨਾਲ ਖੜੀਆਂ ਨੇ। ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਸਰਕਾਰਾਂ ਤੋਂ ਲੋਕ ਕਿੰਨੇ ਕੁ ਦੁਖੀ ਨੇ। ਇੱਥੋਂ ਹਿਸਾਬ ਲੱਗਦਾ ਹੈ ਨਾ, ਨਹੀਂ ਤਾਂ ਕੋਈ ਵੀ ਨਹੀਂ ਉੱਠ ਕੇ ਆਉਂਦਾ। ਕਿਹੜਾ ਵਿਹਲਾ ਜਿਹੜਾ ਆ ਕੇ ਧਰਨੇ ਤੇ ਬਹਿ ਰਵੇ ਜਾਂ ਧੁੱਪੇ ਬਹਿ ਰਵੇ ਸਾਰਾ ਦਿਨ ਆਪਣਾ ਕੰਮ ਕਾਰ ਛੱਡ ਕੇ। ਇੱਥੋਂ ਐ ਲੱਗਦਾ ਕਿ ਸਾਰੇ ਲੋਕ ਜਿਹੜੇ ਨੇ ਸਰਕਾਰਾਂ ਤੋਂ ਤੰਗ ਨੇ, ਸਰਕਾਰਾਂ ਗੱਲ ਨਹੀਂ ਸੁਣਦੀਆਂ। ਅਗਰ ਜੇ ਕੋਈ ਗੱਲ ਕਰਨ ਦਾ ਯਤਨ ਕਰਦਾ ਹੈ, ਆਪਣੀ ਆਵਾਜ਼ ਉਠਾਉਣ ਦਾ ਯਤਨ ਕਰਦਾ ਹੈ, ਆਪਣੇ ਹੱਕਾਂ ਦੀ ਮੰਗ ਉਠਾਉਂਦਾ ਹੈ, ਤਾਂ ਉਹਨੂੰ ਕਿਸੇ ਨੂੰ ਪਰਚਿਆਂ ਦੇ ਨਾਲ, ਕਿਸੇ ਨੂੰ ਕਿਸੇ ਢੰਗ ਦੇ ਨਾਲ ਉਹਨੂੰ ਦਬਾਉਣ ਦਾ ਯਤਨ ਕੀਤਾ ਜਾਂਦਾ ਹੈ। ਪਿਛਲੇ ਦਿਨੀ ਅਸੀਂ ਇੱਥੇ ਪ੍ਰੋਟੈਸਟ ਵੀ ਕੀਤਾ, ਤੁਸੀਂ ਮੇਰੇ ਖਿਆਲ ਕਰਕੇ ਵੀ ਲਗਾਇਆ ਇੰਟਰਵਿਊ। ਉਹਦੇ ਵਿੱਚ ਵੀ ਵੇਖੋ, ਹੁਣ ਪੱਤਰਕਾਰਾਂ ਨੇ ਜੇ ਗੱਲ ਕਰ ਲਈ, ਕਿੱਡੀ ਕੋਈ ਇਹ ਸਿਆਣਪ ਹੈ ਸਰਕਾਰ ਦੀ ਕਿ ਜੇ ਪੱਤਰਕਾਰਾਂ ਨੇ ਪੁੱਛ ਹੀ ਲਿਆ ਸਵਾਲ ਉਹਨਾਂ ਨੇ ਵੀ ਦੱਸੋ ਯਾਰ ਜਹਾਜ਼ ਤੁਹਾਡਾ ਕਿੱਥੇ ਚੱਲਦਾ ਹੈਲੀਕਾਪਟਰ, ਹਨਾ, ਤੇ ਫੜ ਕੇ ਪੱਤਰਕਾਰਾਂ ਦੇ ਪਰਚੇ ਕਰ ਦਿਓ ਕਿ ਕੋਈ ਵੀ ਸਾਨੂੰ ਪੁੱਛ ਨਾ ਸਕੇ। ਇਹੋ ਜਿਹੀ ਮਾੜੀ ਸਰਕਾਰ ਹੋ ਰਹੀ ਹੈ। ਅਗਰ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਮੈਨੂੰ ਐ ਲੱਗਦਾ ਜੇ ਦੇਸ਼ ਦੇ ਵਿੱਚ ਸਿਵਲ ਨਾਫਰਮਾਨੀ ਲਹਿਰ ਸ਼ੁਰੂ ਹੋ ਗਈ, ਸਰਕਾਰਾਂ ਨੂੰ ਭੱਜਣਾ ਔਖਾ ਹੋ ਜਾਊਗਾ। ਕਿਤੇ ਬਾਹਰਲੀਆਂ ਕੰਟਰੀਆਂ ਵਰਗਾ ਮਾਹੌਲ ਪੈਦਾ ਨਾ ਹੋ ਜਾਵੇ। ਸਰਕਾਰਾਂ ਨੂੰ ਸੋਚਣਾ ਚਾਹੀਦਾ ਔਰ ਸੋਚ ਕੇ ਸਰਕਾਰਾਂ ਨੂੰ ਇਹ ਫੈਸਲੇ ਤੁਰੰਤ ਲੈਣੇ ਚਾਹੀਦੇ ਨੇ ਜਿਹੜੇ ਲੋਕ ਪੱਖੀ ਹੋਣ। ਹਮੇਸ਼ਾ ਉਹੀ ਲੋਕ ਕਾਮਯਾਬ ਹੁੰਦੇ ਨੇ ਜਿਹੜੇ ਲੋਕ ਪੱਖੀ ਫੈਸਲੇ ਲੈਂਦੇ ਨੇ, ਉਹੀ ਲੀਡਰ ਕਾਮਯਾਬ ਹੁੰਦੇ ਨੇ ਜਿਹੜੇ ਲੋਕ ਪੱਖੀ ਲੈਂਦੇ ਨੇ ਫੈਸਲੇ। ਤੇ ਜਿਹੜੇ ਜਦੋਂ ਧੱਕਾਸ਼ਾਹੀ ਕਰਦੇ ਨੇ, ਜਦੋਂ ਪਾਵਰ ਚ ਆ ਕੇ ਲੋਕ ਬੜੀ ਜਲਦੀ, ਲੋਕਾਂ ਦੇ ਹੱਥ 'ਚ ਪਾਵਰ ਹੈ, ਤਾਕਤ ਲੋਕਾਂ ਕੋਲੇ ਆ, 5 ਸਾਲ ਠੀਕ ਹੈ ਕਰ ਲੈਂਦੇ ਨੇ, ਬਾਅਦ ਚ ਲੋਕ ਪਲਟ ਦਿੰਦੇ ਨੇ ਤੇ ਬਾਅਦ ਚ ਕਦੀ ਵੀ ਉਹਨਾਂ ਨੂੰ ਰਾਜ ਦੇ ਨੇੜੇ ਨਹੀਂ ਲੱਗਣ ਦਿੰਦੇ। ਅਸੀਂ ਇੱਕੋ ਗੱਲ ਕਰਦੇ ਹਾਂ ਕਿ ਲੋਕ ਪੱਖੀ ਫੈਸਲੇ ਲੈਣ। ਜਿੱਥੇ ਸਰਕਾਰ ਨੂੰ ਅੜਦਾ ਦਿਸਦਾ, ਪਿੱਛੇ ਕਾਨੂੰਨ ਬਣਾਇਆ ਸਰਕਾਰ ਨੇ, ਦਿੱਲੀ ਬੈਠੇ ਤੁਸੀਂ ਸਾਰਿਆਂ ਨੇ ਇਹ ਗੱਲ ਚੁੱਕੀ, ਤੁਹਾਡੇ ਵੱਲੋਂ ਚੁੱਕਣ ਦੇ ਕਾਰਨ, ਸੋਸ਼ਲ ਮੀਡੀਆ ਦੇ ਕਾਰਨ, ਪੰਜਾਬ ਦੇ ਜਿੰਨੇ ਵੀ ਚੈਨਲ ਨੇ ਸਾਰਿਆਂ ਨੇ, ਚਾਹੇ ਸਰਕਾਰੀ ਮੀਡੀਆ ਨਹੀਂ ਸੀ ਗੱਲ ਕਰਦਾ, ਤੁਹਾਡੇ ਕਰਨ ਦੇ ਨਾਲ ਹੀ ਉਹ ਕਾਨੂੰਨ ਜਿਹੜੀ ਉਹ ਰੱਦ ਹੋਈ ਸੀ। ਹਰ ਘਰ ਤੱਕ ਗੱਲ ਪਹੁੰਚੀ, ਹਰ ਘਰ ਦੇ ਵਿੱਚੋਂ ਹਰ ਸਾਥੀ ਉੱਥੇ ਪਹੁੰਚਿਆ ਤੇ ਇਸੇ ਤਰ੍ਹਾਂ ਦੀ ਮੈਨੂੰ ਲੱਗਦਾ ਲਹਿਰ ਪੈਦਾ ਹੋ ਜਾਣੀ ਜਿਵੇਂ ਦੇ ਸਰਕਾਰਾਂ ਕਾਰਜ ਕਰ ਰਹੀਆਂ ਨੇ, ਇਹ ਬਚਣਾ ਚਾਹੀਦਾ। ਹੁਣ 2020 ਦੇ ਬਿੱਲ ਲੈ ਕੇ ਆਏ, ਬਿਜਲੀ ਬਿੱਲ ਜਦ ਸੋਧ ਬਿੱਲ ਸੀਗਾ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਬਿਲਕੁਲ ਨਹੀਂ ਇਹਨੂੰ ਲਾਗੂ ਕਰਦੇ, ਅਗਰ ਜੇਕਰ ਕਰਨਾ ਪਵੇਗਾ ਤੇ ਅਸੀਂ ਐਸਕੇਐਮ ਨਾਲ ਗੱਲ ਕਰਾਂਗੇ, ਉਸ ਤੋਂ ਬਾਅਦ ਕਰਾਂਗੇ। ਚੁੱਪ ਚਪੀਤੇ ਫਿਰ ਲੈ ਜਾਂਦਾ। ਹੁਣ ਜਿਹੜਾ ਬਿੱਲ ਲਾਗੂ ਲੱਗੇ ਸੀ ਕਰਨ, ਜੇ ਰੌਲਾ ਨਾ ਪੈਂਦਾ ਤੇ ਜਿਹੜਾ ਸੈਸ਼ਨ ਚੱਲਿਆ 18 ਦਿਨ 19 ਦਿਨ, ਉਹਦੇ ਵਿੱਚ ਇਹਨਾਂ ਨੇ ਲਾਗੂ ਕਰਨਾ ਸੀ ਉਹਨੂੰ। ਚਲੋ ਦੇਸ਼ 'ਚ ਰੌਲਾ ਪਿਆ ਤੇ ਸਰਕਾਰ ਨੂੰ ਝੁਕਣਾ ਪੈ ਗਿਆ। ਤੇ ਅਗਾਂਹ ਅਸੀਂ ਇਹ ਗੱਲ ਕਰਦੇ ਕਿ ਸਰਕਾਰ ਖਤਮ ਕਰੇ ਇਹਨੂੰ, ਕਿਉਂ ਵਾਰ-ਵਾਰ ਲਿਆਉਂਦੀ ਹੈ, ਕਿਉਂ ਲੋਕ ਪਰੇਸ਼ਾਨ ਹੁੰਦੇ ਨੇ, ਹਨਾ? ਲੋਕਾਂ ਨੂੰ ਵੀ ਪਰੇਸ਼ਾਨ ਨਾ ਹੋਣ ਦੇਣ ਤੇ ਆਪ ਵੀ ਥੋੜਾ ਜਿਹਾ ਸਪਸ਼ਟ ਹੋ ਕੇ ਕੰਮ ਹੈ ਜਿਹੜਾ ਉਹਨੂੰ ਕਰਨ।
ਲੋਕਾਂ ਦੇ ਉੱਤੇ ਜਦੋਂ ਤਲਵਾਰ ਲਟਕਾਉਂਦੇ ਨੇ, ਲੋਕ ਉਦੋਂ ਇੱਕਦਮ ਭੜਕਦੇ ਨੇ, ਉੱਠਦੇ ਨੇ, ਫਿਰ ਸਰਕਾਰਾਂ ਪਿੱਛੇ ਹਟਦੀਆਂ ਨੇ, ਫਿਰ ਲੈ ਆਉਂਦੀਆਂ ਨੇ। ਇਹੋ ਜਿਹਾ ਨਹੀਂ ਕਾਰਜ ਹੋਣਾ ਚਾਹੀਦਾ। ਸਹੀ ਢੰਗ ਦੇ ਨਾਲ ਸਰਕਾਰਾਂ ਚੱਲਣ, ਲੋਕ ਯਾਦ ਕਰਨ ਵੀ ਠੀਕ ਹੈ ਸਰਕਾਰ ਯਾਰ ਵਧੀਆ ਆਈ ਹੈ, ਲੀਡਰ ਵਧੀਆ ਨੇ, ਵਧੀਆ ਕੰਮ ਕਰਦੇ ਨੇ, ਗਰੀਬਾਂ ਦੀ ਰੱਖਿਆ ਕਰਦੇ ਨੇ। ਉਹ ਇਹੋ ਜਿਹਾ ਕੰਮ ਹੋਣੇ ਚਾਹੀਦੇ ਨੇ। ਇਹ ਲੋਕ ਪੱਖੀ ਨਹੀਂ ਫੈਸਲੇ, ਲੋਕ ਪੱਖੀ ਫੈਸਲੇ ਕਰਨ।
ਕੀ ਨਾਮ ਹੈ ਤੇ ਅੱਜ ਕਿਹੜੇ ਮੁੱਦੇ ਨੂੰ ਲੈ ਕੇ ਅੱਜ ਜਿਹੜਾ ਹੈਗਾ ਕਿਹੜੀ ਜਥੇਬੰਦੀ ਵੱਲੋਂ ਧਰਨਾ ਵਗੈਰਾ ਦਿੱਤਾ ਜਾ ਰਿਹਾ?
ਮੇਰਾ ਨਾਮ ਰਮਿੰਦਰ ਸਿੰਘ ਪਟਿਆਲਾ, ਮੈਂ ਸੰਯੁਕਤ ਕਿਸਾਨ ਮੋਰਚੇ ਦਾ ਆਗੂ ਹਾਂ। ਅੱਜ ਦੇ ਇਹ ਧਰਨੇ ਸੰਯੁਕਤ ਕਿਸਾਨ ਮੋਰਚਾ ਦੇ ਬਾਕੀ 60 ਮਜ਼ਦੂਰ ਟ੍ਰੇਡ ਯੂਨੀਅਨ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਦਿੱਤੇ ਜਾ ਰਹੇ ਨੇ। ਇਹ ਧਰਨੇ ਮੋਦੀ ਸਰਕਾਰ ਵੱਲੋਂ ਜਿਹੜਾ ਦੇਸ਼ ਦੇ ਲੋਕਾਂ ਦੇ ਖਿਲਾਫ ਚੌਤਰਫਾ ਹਮਲਾ, ਇੱਕ ਕਿਸਮ ਨਾਲ ਜੰਗ ਹੈ, ਆਰਥਿਕ ਜੰਗ ਦਾ ਐਲਾਨ ਹੈ ਸਰਕਾਰ ਦਾ, ਉਸ ਦੇ ਖਿਲਾਫ ਰੋਸ ਵਜੋਂ ਦਿੱਤੇ ਜਾ ਰਹੇ। ਬਿਜਲੀ ਬਿੱਲ 2025 ਜਿਹੜਾ ਕਿ ਵਾਅਦਾ ਖਿਲਾਫੀ ਹੈ ਕੇਂਦਰ ਦੀ, ਮੋਦੀ ਸਰਕਾਰ ਦੀ। ਦਿੱਲੀ ਮੋਰਚਿਆਂ ਵੇਲੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਕਿਸਾਨ ਮਜ਼ਦੂਰ ਜਥੇਬੰਦੀਆਂ ਨਾਲ, ਖਾਸ ਕਰਕੇ ਐਸਕੇਐਮ ਨਾਲ ਤੇ ਬਾਕੀ ਸਟੇਕ ਹੋਲਡਰ ਨਾਲ ਗੱਲ ਕੀਤੇ ਬਗੈਰ ਇਹ ਬਿੱਲ ਨਹੀਂ ਲਿਆਂਦਾ ਜਾਊ। ਸਰਕਾਰ ਨੇ ਟੋਟਲ, ਮੋਦੀ ਸਰਕਾਰ ਨੇ ਵਾਅਦਾ ਜਿਹੜੀ ਖਿਲਾਫੀ ਕੀਤੀ ਹੈ, ਬਿੱਲ ਪਬਲਿਕ ਡੋਮੇਨ 'ਚ ਲੈ ਆਂਦਾ। ਸਾਡੇ ਕੋਲੇ ਖਬਰਾਂ ਇਹ ਨੇ ਕਿ ਬਜਟ ਸੈਸ਼ਨ 'ਚ ਗਵਰਨਮੈਂਟ ਇਸ ਨੂੰ ਪਾਰਲੀਮੈਂਟ 'ਚ ਟੇਬਲ ਕਰਨ ਜਾ ਰਹੀ ਹੈ ਔਰ ਸੰਯੁਕਤ ਕਿਸਾਨ ਮੋਰਚੇ ਨਾਲ ਸਰਕਾਰ ਨੇ ਕੋਈ ਗੱਲ ਨਹੀਂ ਕੀਤੀ। ਇਹ ਬਿੱਲ ਬਿਜਲੀ ਦੇ ਨਿੱਜੀਕਰਨ ਦਾ, ਬਿਜਲੀ ਮਹਿਕਮੇ ਦੇ ਸਮੁੱਚੇ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਜਾਂਦਾ ਔਰ ਆਮ ਖਪਤਕਾਰ ਨੂੰ, ਆਮ ਲੋਕਾਂ ਨੂੰ ਮਹਿੰਗੀ ਬਿਜਲੀ ਦੇਣੀ ਹੈ, ਕਾਰਪੋਰੇਟ ਦੇ ਹਵਾਲੇ ਦੇਸ਼ ਦੇ ਅਸਾਸੇ ਵੇਚਣ ਦੀ ਖੇਡ ਹੈ। ਅੱਜ ਅਸੀਂ ਇਸ ਦਾ ਜਿਹੜਾ ਖਿਲਾਫਤ ਹੈ ਜਿਹੜੀ ਕਰਨ ਆਏ ਆ। ਦੂਜੀ ਚੀਜ਼ ਜਿਹੜੀ ਹੈਗੀ ਹੈ ਬੀਜ ਬਿੱਲ। ਬੀਜ ਖੇਤੀ ਤੇ, ਜਿਹਦਾ ਬੀਜ ਤੇ ਕੰਟਰੋਲ ਉਹਦਾ ਖੇਤੀ ਤੇ ਕੰਟਰੋਲ, ਵਿਦਵਾਨ, ਮਾਹਰ, ਆਮ ਬਜ਼ੁਰਗ ਆਮ ਕਹਿੰਦੇ ਨੇ। ਔਰ ਅੱਜ ਸਰਕਾਰ ਵਿਦੇਸ਼ੀ ਕੰਪਨੀਆਂ ਨੂੰ ਦੇਸ਼ ਦੇ ਬੀਜ ਦੇ ਖੇਤਰ 'ਚ ਖੁੱਲ੍ਹ ਛੁੱਟੀ ਦੇਣ ਲਈ, ਖੁੱਲ੍ਹੀ ਛੁੱਟੀ ਦੇਣ ਲਈ ਇਹ ਬੀਜ ਬਿੱਲ ਲੈ ਕੇ ਆਈ ਹੈ ਔਰ ਚਰਚਾ ਇਹ ਹੈ ਕਿ ਇਸ ਨੂੰ ਵੀ ਬਜਟ ਸੈਸ਼ਨ 'ਚ ਪਾਰਲੀਮੈਂਟ 'ਚ ਲਿਆਂਦਾ ਜਾ ਰਿਹਾ। ਔਰ ਇੱਕ ਕਿਸਮ ਨਾਲ ਦੇਸ਼ ਦੀ ਖੇਤੀ ਔਰ ਦੇਸ਼ ਦੇ ਲੋਕਾਂ ਦੀ ਜਿਹੜੀ ਬਿਜਲੀ ਆ, ਲਾਟੂ ਆ ਬਿਜਲੀ ਦਾ, ਉਹ ਬੁਝਾਉਣ ਦੀ ਤਿਆਰੀ ਤੇ ਖੇਤੀ ਨੂੰ ਕਾਰਪੋਰੇਟ ਦੇ ਹਵਾਲੇ ਕਰਨ ਦੀ ਤਿਆਰੀ, ਇਸ ਦੇ ਖਿਲਾਫ ਅੱਜ ਇੱਕ ਰੋਸ ਹੈ ਜਿਹੜਾ ਉਹ ਪੂਰੀ ਤਰ੍ਹਾਂ ਪ੍ਰਗਟ ਕੀਤਾ ਜਾ ਰਿਹਾ।
ਕਿਹੜੀ ਕਿਹੜੀ ਜਥੇਬੰਦੀਆਂ?
ਮੈਂ ਇੱਕ ਦੋ ਗੱਲਾਂ ਹੋਰ ਕਹਿਣੀਆਂ ਚਾਹੁੰਦਾ। ਜੀ ਰਾਮ ਜੀ ਵਾਲਿਆਂ ਦਾ ਮਨਰੇਗਾ ਨੂੰ ਪਲਟ ਦਿੱਤਾ, ਉਹਦਾ ਸਾਰਾ ਸਟਰਕਚਰ ਖਤਮ ਕਰ ਦਿੱਤਾ ਔਰ ਇਸ ਕਾਨੂੰਨ ਤਹਿਤ ਕੇਂਦਰ ਨੇ ਨੋਟੀਫਾਈ ਕਰਨਾ ਸਾਰਾ ਕੁਝ ਕਿ ਕੰਮ ਕਿੱਥੇ ਹੋਏਗਾ। ਸੂਬਿਆਂ ਦੇ ਸਿਰ ਸਿਰਫ ਜ਼ਿੰਮੇਵਾਰੀ ਪਾਈ ਹੈ। ਬਹੁਤ ਵੱਡਾ ਗੁੰਮਰਾਹਕੁਨ ਪ੍ਰਚਾਰ ਹੈ ਮੋਦੀ ਸਰਕਾਰ ਵੱਲੋਂ ਕਿ ਅਸੀਂ 125 ਦਿਨ ਦਾ ਰੁਜ਼ਗਾਰ ਦੇ ਰਹੇ ਹਾਂ, ਜਦੋਂ ਕਿ ਉਸ ਸਾਰੇ ਕਾਨੂੰਨ 'ਚ, ਜੀ ਰਾਮ ਜੀ 'ਚ ਬਿਲਕੁਲ ਸਾਫ਼ ਲਿਖਿਆ ਕਿ 125 ਦਿਨ ਦਾ ਕੰਮ ਦੇਣ ਦੀ ਜ਼ਿੰਮੇਵਾਰੀ ਸਟੇਟ ਗਵਰਨਮੈਂਟਸ ਦੀ ਹੈ।
ਕਾਨੂੰਨ ਬਣਾਵੇ ਕੇਂਦਰ ਸਰਕਾਰ, ਜ਼ਿੰਮੇਵਾਰੀ ਸੁੱਟੇ ਸੂਬਾ ਸਰਕਾਰਾਂ ਤੇ। ਤੋ ਅੱਜ ਇਹ ਇੱਕ ਕਿਸਮ ਨਾਲ ਮਜ਼ਦੂਰਾਂ ਨੂੰ ਸਿਰਫ ਪੁਚਲਾਵੇ 'ਚ ਲਿਆ ਕੇ ਜਿਹੜਾ ਮਨਰੇਗਾ ਦਾ ਪੈਸਾ ਆ, ਉਸ ਪੈਸੇ ਨੂੰ ਵੀ ਕਾਰਪੋਰੇਟ ਦੇ ਲਈ ਸਸਤੀ ਲੇਬਰ ਵਜੋਂ ਵਰਤ ਕੇ ਕਾਰਪੋਰੇਟ ਅਡਾਨੀ ਦੀ ਯੋਜਨਾਵਾਂ ਦੇ ਕੰਮ 'ਚ ਖਰਚਿਆ ਜਾਣਾ ਹੈਗਾ ਹੈ ਪੈਸਾ। ਤੋ ਇਹ ਚਾਰ ਲੇਬਰ ਕੋਡ, ਬਿਜਲੀ ਮਹਿਕਮੇ ਤੇ ਜਨਤਕ ਖੇਤਰ ਦੀਆਂ ਜਾਇਦਾਦਾਂ ਵੇਚਣ ਦੀ ਗੱਲ ਔਰ ਪ੍ਰੈਸ ਦੀ ਜ਼ੁਬਾਨਬੰਦੀ ਦੀ ਗੱਲ। ਅਸੀਂ ਦੇਖਿਆ ਪੱਤਰਕਾਰਾਂ ਦੇ ਕੇਸ ਹੋਏ। ਕੱਲ ਜਗਬਾਣੀ ਤੇ ਪੰਜਾਬ ਕੇਸਰੀ ਦੇ ਖਿਲਾਫ ਹੈ ਜਿਹੜਾ ਉਹ ਬਿਲਕੁਲ ਜਿਹਨੂੰ ਕਹਿੰਦੇ ਸਰਕਾਰ ਨੇ ਨਿਸ਼ਾਨਾ ਸਾਧਿਆ। ਹਰ ਵਿਰੋਧੀ ਆਵਾਜ਼ ਨੂੰ ਦੱਬਣ ਦੀ ਤਿਆਰੀ ਔਰ ਪ੍ਰੈਸ ਤੇ ਹਮਲਾ। ਅੱਜ ਇਹ ਸਾਰੀਆਂ ਗੱਲਾਂ ਨੂੰ ਸੰਯੁਕਤ ਕਿਸਾਨ ਮੋਰਚਾ ਉਠਾ ਰਿਹਾ। ਸਾਡੇ ਨਾਲ ਸਾਂਝਾ ਮਜ਼ਦੂਰ ਮੋਰਚਾ ਸ਼ਾਮਲ ਹੈ, ਟ੍ਰੇਡ ਯੂਨੀਅਨ ਸ਼ਾਮਲ ਨੇ, ਵਿਦਿਆਰਥੀ, ਨੌਜਵਾਨ, ਔਰਤਾਂ ਦੀਆਂ ਜਥੇਬੰਦੀਆਂ ਸ਼ਾਮਲ ਨੇ, ਬਿਜਲੀ ਮਹਿਕਮੇ ਦੀਆਂ ਜਥੇਬੰਦੀਆਂ ਸ਼ਾਮਲ ਨੇ। ਸੰਯੁਕਤ ਕਿਸਾਨ ਮੋਰਚੇ ਤੇ ਸਭ ਨੂੰ ਭਰੋਸਾ ਔਰ ਅਸੀਂ ਇੱਕ ਵੱਡੀ ਲੜਾਈ ਦਾ ਆਗਾਜ਼ ਹੈ ਜਿਹੜਾ ਉਹ ਪਿਛਲੇ ਸਮੇਂ 'ਚ ਕੀਤਾ, ਅੱਜ ਉਹਦੇ ਤੇ ਇੱਕ ਮਹੱਤਵਪੂਰਨ ਚੋਟ ਮਾਰੀ ਹੈ। ਜੇ ਸਰਕਾਰ ਨੇ ਹੁਣ ਵੀ ਗੱਲ ਨਾ ਸੁਣੀ ਤਾਂ ਜਨਤਾ ਦੀ ਕਚਹਿਰੀ 'ਚ ਜਾਂਦੇ ਹੋਏ ਇੱਕ ਜ਼ਬਰਦਸਤ ਅੰਦੋਲਨ, ਜਿਹਨੂੰ ਕਹਿੰਦੇ ਇੱਕ ਸਿਵਲ ਨਾਫਰਮਾਨੀ, ਇਸ ਪੱਧਰ ਦਾ ਜਿਹੜਾ ਅੰਦੋਲਨ ਆ ਉਹ ਇਸ ਦੇਸ਼ 'ਚ ਖੜਾ ਹੋ ਸਕਦਾ।
ਕਿੰਨੇ ਤੋਂ ਕਿੰਨੇ ਵਜੇ ਤੱਕ ਧਰਨਾ ਲਗਾਇਆ?
ਇਹ 12 ਤੋਂ 3 ਵਜੇ ਤੱਕ ਧਰਨੇ ਹੋਣੇ ਨੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਰਕਾਰ ਨਿੱਜੀਕਰਨ ਦਾ ਕੁਹਾੜਾ ਵਿੱਢ ਕੇ ਦੇਸ਼ ਦੇ ਅਸਾਸੇ ਵੇਚਣ ਚੱਲੀ ਹੈ ਔਰ ਸੰਯੁਕਤ ਕਿਸਾਨ ਮੋਰਚਾ, ਜਿਵੇਂ ਕਹਿੰਦੇ ਨਾ ਪੰਜਾਬ ਦੇ ਜਿੰਨੇ ਜੰਮਿਆਂ ਨੂੰ ਨਿੱਤ ਮਹਿਮਾ, ਅੰਗਰੇਜ਼ ਸਾਮਰਾਜ ਆਇਆ ਸੀ, ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਅੱਜ ਫਿਰ ਮੁਲਕ ਨੂੰ ਵੇਚਣ ਦੀ ਤਿਆਰੀ ਹੈ ਵਿਦੇਸ਼ੀ ਕੰਪਨੀਆਂ ਕੋਲੇ ਔਰ ਪੰਜਾਬ ਹੈ ਜਿਹੜਾ ਉਹ ਇਸ ਦੇਸ਼ ਦੀ ਅਗਵਾਈ ਕਰ ਰਿਹਾ। ਅੱਜ ਪੰਜਾਬ ਤੇ ਪੂਰੇ ਦੇਸ਼ ਦੇ ਵਿੱਚ ਵੱਡੀ ਪੱਧਰ ਤੇ ਵਿਰੋਧ ਪ੍ਰਦਰਸ਼ਨ ਨੇ ਜਿਹੜੇ ਹੋ ਰਹੇ।